ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਦਾ ਮੁੱਦਾ ਪੰਜਾਬ ਦਾ, ਪੰਜਾਬ ਦੀ ਰਾਜਨੀਤੀ ਦਾ ਤੇ ਆਉਣ ਵਾਲੀਆਂ 2027 ਵਿਧਾਨ ਸਭਾ ਚੋਣਾਂ ਦਾ। ਇਹਨਾਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਚਰਚਾਵਾਂ ਜਾਰੀ ਹੈ। ਚਰਚਾਵਾਂ ਉਹ ਕਿ ਇੱਕ ਉਹ ਰਿਸ਼ਤਾ, ਸਿਆਸੀ ਰਿਸ਼ਤਾ ਜਿਹੜੇ ਟੁੱਟ ਕੇ ਵੀ ਚਰਚਾ ਦੇ ਵਿੱਚ ਆ, ਔਰ ਚਰਚਾ ਵੀ ਅਜਿਹੀ ਕਿ ਪੰਜਾਬ ਦੇ ਹਰ ਇੱਕ ਲੀਡਰ, ਚਾਹੇ ਵਿਰੋਧੀ ਧਿਰ, ਚਾਹੇ ਸੱਤਾ ਧਿਰ, ਚਾਹੇ ਆਮ ਲੋਕ, ਚਾਹੇ ਉਸ ਪਾਰਟੀ ਦਾ ਵਰਕਰ ਹੈ, ਚਾਹੇ ਆਗੂ ਹੈ, ਉਸ ਰਿਸ਼ਤੇ ਦੀ ਚਰਚਾ ਕਰਦਾ। ਕਿਹੜੇ ਰਿਸ਼ਤੇ ਦੀ? ਅਕਾਲੀ ਭਾਜਪਾ ਗੱਠਜੋੜ ਦੀ। ਇਸ ਚਰਚਾਵਾਂ ਦੇ ਵਿਚਕਾਰ ਅਜੇ ਤੱਕ ਬੇਸ਼ੱਕ ਗੱਠਜੋੜ ਨਹੀਂ ਹੋਇਆ, ਗੱਠਜੋੜ ਲੰਬੇ ਸਮੇਂ ਤੋਂ ਟੁੱਟਿਆ ਹੋਇਆ, ਪਰ ਫਿਰ ਵੀ ਬੀਤੇ ਕੱਲ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਇੱਕ ਪੈਦਲ ਯਾਤਰਾ ਨਿਕਲਦੀ ਹੈ। ਯਾਤਰਾ ਦੀ ਅਗਵਾਈ ਪੰਜਾਬ ਦੇ ਗਵਰਨਰ ਕਰ ਰਹੇ ਨੇ, ਪਰ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਦੀ ਅਚਾਨਕ ਸਰਪ੍ਰਾਈਜ਼ ਐਂਟਰੀ ਨੇ ਮੁੜ ਤੋਂ ਉਸ ਚਰਚਾ ਨੂੰ ਗਰਮ ਕਰ ਦਿੱਤਾ, ਇਹ ਚਰਚਾਵਾਂ ਛੇੜ ਦਿੱਤੀਆਂ ਨੇ। ਬੇਸ਼ੱਕ ਇਹ ਪੈਦਲ ਯਾਤਰਾ ਨਸ਼ਿਆਂ ਦੇ ਵਿਰੁੱਧ ਸੀ, ਪਰ ਸਮਾਜਿਕ ਸੰਦੇਸ਼ ਦੇ ਨਾਲ ਨਾਲ ਇਸ ਪੈਦਲ ਯਾਤਰਾ ਨੇ ਪੰਜਾਬ ਦੀ ਸਿਆਸਤ ਨੂੰ ਹੋਰ ਜ਼ਿਆਦਾਤਰ ਤੁਲ ਦਿੱਤਾ ਤੇ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਨੂੰ ਮੁੜ ਤੋਂ ਇੱਕ ਨਵੀਂ ਦਿਸ਼ਾ ਦਿੱਤੀ ਹੈ। ਗੱਠਜੋੜ ਹੋਣਾ ਕਿ ਨਹੀਂ ਹੋਣਾ ਇਹ ਨਹੀਂ ਪਤਾ, ਪਰ ਮੁੜ ਤੋਂ ਇਹ ਜਿਹੜੀ ਚਰਚਾ ਛਿੜੀ ਹੈ, ਇਸ ਨੂੰ ਲੈ ਕੇ ਪੰਜਾਬ ਦੀ ਹਰ ਪਾਰਟੀ ਦਾ ਲੀਡਰ ਇਸ ਦੇ ਉੱਪਰ ਕਮੈਂਟ ਕਰ ਰਿਹਾ ਤੇ ਇਸ ਜੋ ਕੱਲ ਸੁਖਬੀਰ ਬਾਦਲ ਦੀ ਜੋ ਸਰਪ੍ਰਾਈਜ਼ ਐਂਟਰੀ ਹੋਈ ਮੰਚ ਦੇ ਉੱਪਰ, ਉਸ ਨੂੰ ਲੈ ਕੇ ਤੰਜ ਕੱਸਦਾ ਨਜ਼ਰ ਆ ਰਿਹਾ। ਬੇਸ਼ੱਕ ਭਾਰਤੀ ਜਨਤਾ ਪਾਰਟੀ ਦੇ ਆਗੂ ਇਹ ਗੱਲ ਕਹਿ ਰਹੇ ਹੈ ਕਿ ਅਸੀਂ ਸਿਰਫ ਅਸੀਂ ਨਹੀਂ, ਗਵਰਨਰ ਦਫ਼ਤਰ ਵੱਲੋਂ ਕਾਂਗਰਸ ਪਾਰਟੀ ਨੂੰ ਸੱਦਾ ਦਿੱਤਾ, ਬੀਜੇਪੀ ਨੂੰ ਸੱਦਾ ਦਿੱਤਾ, ਆਮ ਆਦਮੀ ਪਾਰਟੀ ਨੂੰ ਸੱਦਾ ਦਿੱਤਾ ਤੇ ਅਕਾਲੀ ਦਲ ਨੂੰ ਵੀ ਸੱਦਾ ਦਿੱਤਾ। ਹੁਣ ਆਇਆ ਕੌਣ, ਆਉਣਾ ਕਿਹਨੇ ਸੀ, ਇਹ ਪਾਰਟੀ ਦਾ ਪ੍ਰੈਰੋਗੇਟਿਵ ਹੈ, ਇਹ ਪਾਰਟੀ ਨੇ ਦੇਖਣਾ ਕਿ ਇਸ ਵਿੱਚ ਸ਼ਮੂਲੀਅਤ ਕਿਹਨੇ ਕਰਨੀ ਆ। ਸੋ ਪਾਰਟੀ ਲੀਡਰਾਂ ਦਾ ਇਹ ਵੀ ਕਹਿਣਾ ਕਿ ਕਾਂਗਰਸ ਦੇ ਲੀਡਰ ਵੀ ਉੱਥੇ ਸ਼ਾਮਲ ਸੀ, ਭਾਜਪਾ ਦੇ ਲੀਡਰ ਵੀ ਸ਼ਾਮਲ ਸੀ, ਆਮ ਆਦਮੀ ਪਾਰਟੀ ਦੇ ਵੀ ਕੁਝ ਇੱਕ ਦੋ ਲੀਡਰ ਸ਼ਾਮਲ ਦੱਸੇ ਜਾ ਰਹੇ ਆ। ਤੇ ਕੀ ਹੋਇਆ ਕਿ ਅਕਾਲੀ ਦਲ ਦੇ ਪ੍ਰਧਾਨ ਸ਼ਾਮਲ ਹੋਏ, ਇਹ ਉਹਦਾ ਪ੍ਰੈਰੋਗੇਟਿਵ ਹੈ। ਤੇ ਜੇਕਰ ਕਾਂਗਰਸ ਪਾਰਟੀ ਦੇ ਪ੍ਰਧਾਨ ਸ਼ਾਮਲ ਹੋ ਜਾਂਦੇ ਤਾਂ ਕੀ ਉਹ ਚਰਚਾ ਛਿੜਨੀ ਸੀ? ਸੋ ਖੈਰ, ਚਰਚਾ ਜਿਹੜੀ ਲੰਬੇ ਸਮੇਂ ਤੋਂ ਚੱਲ ਰਹੀ ਹੈ। ਸੋ ਆਖਰ ਇਹ ਗੱਠਜੋੜ ਜ਼ਰੂਰੀ ਕਿਉਂ ਆ?
ਕਿਉਂ ਇਸ ਨੂੰ ਕਿਹਾ ਜਾ ਰਿਹਾ ਕਿ ਗੱਠਜੋੜ ਹੋਣਾ ਚਾਹੀਦਾ? ਕਾਂਗਰਸ ਦੇ ਲੀਡਰ ਕਹਿ ਰਹੇ ਆ ਨਹੀਂ, ਪਰ ਅਕਾਲੀ ਦਲ ਦੇ ਲੀਡਰ ਕਹਿੰਦੇ ਨੇ ਬਹੁਤ ਸਾਰੇ ਕਿ ਗੱਠਜੋੜ ਹੋਣਾ ਚਾਹੀਦਾ ਤੇ ਭਾਜਪਾ ਦੇ ਵੀ ਬਹੁਤ ਗਿਣਤੀ ਲੀਡਰ ਇਹ ਗੱਲ ਕਹਿੰਦੇ ਨੇ ਕਿ ਗੱਠਜੋੜ ਹੋਣਾ ਚਾਹੀਦਾ। ਸੋ ਇੱਕ ਨਜ਼ਰ ਮਾਰਾਂਗੇ 2017, 22 ਤੇ 24 ਦੀਆਂ ਚੋਣਾਂ ਦੇ ਵਿੱਚ ਵੋਟ ਫੀਸਦੀ ਦੇ, ਪਰ ਉਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਕੱਲ ਜਦੋਂ ਇਹ ਗੱਠਜੋੜ ਦੀਆਂ ਚਰਚਾਵਾਂ ਤੇਜ਼ ਹੋਈਆਂ, ਸੁਖਬੀਰ ਬਾਦਲ ਦੀ ਅਚਾਨਕ ਐਂਟਰੀ ਹੋਈ, ਉਹਨਾਂ ਨੇ ਗਵਰਨਰ ਨਾਲ ਫੋਟੋਆਂ ਕਰਵਾਈਆਂ, ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਤੰਜ ਕੱਸਿਆ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਕੀ ਕਿਹਾ, ਉਸ ਤੇ ਨਜ਼ਰ ਮਾਰਦੇ ਹਾਂ।
ਸਾਡੇ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ, ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਇੱਕ ਯਾਤਰਾ ਜਿਹੜੀ ਫਿਰੋਜ਼ਪੁਰ ਦੇ ਵਿੱਚ ਸ਼ੁਰੂ ਕੀਤੀ ਹੈ। ਸਾਡੀ ਸਰਕਾਰ ਨੇ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਆਦੇਸ਼ ਦੇ ਉੱਤੇ ਜਿਹੜੀ ਪਿਛਲੇ ਸਾਲ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਸੀਗੀ, ਉਹਦੇ ਦੂਜੇ ਪੜਾਅ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ
ਸਰਕਾਰ ਵੱਲੋਂ, ਸਾਡੀ ਪਾਰਟੀ ਵੱਲੋਂ ਨਸ਼ਿਆਂ ਦੇ ਖਿਲਾਫ ਯਾਤਰਾ ਜਿਹੜੀਆਂ ਕੱਢੀਆਂ
ਜਾ ਰਹੀਆਂ। ਤੇ ਮੈਨੂੰ ਲੱਗਦਾ ਕਿ ਗਵਰਨਰ ਸਾਹਿਬ ਨੇ ਇਹ ਦੇਖ ਕੇ ਕਾਹਲੇਪਣ ਦੇ ਵਿੱਚ ਆਪਣੀ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ। ਅਸੀਂ ਯਾਤਰਾ ਦੇ ਖਿਲਾਫ ਨਹੀਂ ਗੇ। ਅਸੀਂ ਇਹ ਚਾਹੁੰਦੇ ਪੰਜਾਬ ਦਾ ਹਰ ਬੰਦਾ ਨਸ਼ਿਆਂ ਦੇ ਵਿਰੁੱਧ ਉੱਠੇ, ਹਰ ਬੰਦਾ ਇਸ ਮੁਹਿੰਮ ਦੇ ਵਿੱਚ ਹਿੱਸਾ ਲਵੇ। ਪਰ ਮੈਂ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਅੱਜ ਜਦੋਂ ਤੁਸੀਂ ਯਾਤਰਾ ਸ਼ੁਰੂ ਕੀਤੀ, ਤੁਸੀਂ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਯਾਤਰਾ ਸ਼ੁਰੂ ਕੀਤੀ ਜਿਹੜੇ ਲੋਕ 2007 ਤੋਂ ਲੈ ਕੇ 17 ਤੱਕ ਪੰਜਾਬ ਦੇ ਵਿੱਚ ਰਾਜ ਕਰਦੇ ਰਹੇ ਤੇ ਉਹਨਾਂ ਦੇ ਰਾਜ ਦੇ ਵਿੱਚ ਇਹ ਨਸ਼ਿਆਂ ਦਾ ਹੜ੍ਹ ਜਿਹੜਾ, ਇਹ ਨਸ਼ਿਆਂ ਦੀ ਆਮਦ ਜਿਹੜੀ ਹੈ, ਉਸ ਸਮੇਂ ਸ਼ੁਰੂ ਹੋਈ। ਗਵਰਨਰ ਸਾਹਿਬ, ਤੁਹਾਡੇ ਨਾਲ ਅੱਜ ਸਰਦਾਰ Sukhbir Singh Badal ਬੈਠੇ ਸੀਗੇ।
ਪੰਜਾਬ ਬੀਜੇਪੀ ਦੇ ਐਕਟਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਬੈਠੇ ਸੀਗੇ। ਸਰ, ਤੁਸੀਂ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਇਹ ਡੂੰਘਾਈ ਦੇ ਨਾਲ ਜਾਂਚ ਕਰ ਲੈਣੀ ਸੀ ਕਿ ਪੰਜ ਦਰਿਆਵਾਂ ਦੀ ਧਰਤੀ ਦੇ ਉੱਤੇ ਇਹ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਆਇਆ, ਇਹ ਕੌਣ ਲੋਕ ਲੈ ਕੇ ਆਏ? ਇਹ ਉਹ ਸਰਕਾਰ ਦੇ ਵਿੱਚ ਆਏ, ਅਕਾਲੀ ਬੀਜੇਪੀ ਸਰਕਾਰ ਦੇ ਵਿੱਚ ਆਏ ਔਰ ਪੰਜਾਬ ਦੇ ਹਜ਼ਾਰਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਨੇ ਡੋਬ ਦਿੱਤਾ। ਅੱਜ ਉਹ ਪਤਾ ਨਹੀਂ ਕਿਹੜੇ ਮੂੰਹ ਦੇ ਨਾਲ ਤੁਹਾਡੇ ਨਾਲ ਫਿਰੋਜ਼ਪੁਰ ਦੇ ਵਿੱਚ ਬੈਠੇ ਸੀਗੇ।
ਸੋ ਬਿਲਕੁਲ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਆ ਕਿ ਗਵਰਨਰ ਸਾਹਿਬ ਜਿਨ੍ਹਾਂ ਨੂੰ ਤੁਸੀਂ ਨਾਲ ਲਈ ਫਿਰਦੇ ਹੋ, ਇਹਨਾਂ ਦੇ ਰਾਜ ਵਿੱਚ ਨਸ਼ਾ ਵਿਕਿਆ ਤੇ ਉਹਨਾਂ ਨੇ ਹੋਰ ਵੀ ਕਾਫੀ ਤੰਜ ਕੱਸਿਆ। ਸੋ ਬਿਲਕੁਲ ਆਪਾਂ ਦੇਖਿਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀ ਕਿਹਾ। ਸੋ ਇਸ ਤੋਂ ਇਲਾਵਾ ਬੀਜੇਪੀ ਆਗੂਆਂ ਦਾ ਕਹਿਣਾ ਕਿ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ, ਇਹ ਕੋਈ ਸੀਕ੍ਰੇਟ ਮੀਟਿੰਗ ਨਹੀਂ ਸੀ। ਹਾਂ, ਇੱਕ ਪ੍ਰੋਟੋਕੋਲ ਉਹਨੇ ਜ਼ਰੂਰ ਕਿਹਾ ਕਿ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਗਵਰਨਰ ਆਉਂਦੇ ਨੇ, ਤਾਂ ਉਹਨਾਂ ਦਾ ਪ੍ਰੋਗਰਾਮ ਇੱਕ ਸੀਕ੍ਰੇਟ ਵਾਂਗ ਹੁੰਦਾ ਹੈ ਤੇ ਜੇਕਰ ਉਹ ਕਿਤੇ ਬੈਠਦੇ ਨੇ, ਚਾਹ ਪੀਂਦੇ ਆ, ਖਾਣਾ ਖਾਂਦੇ ਆ, ਤਾਂ ਉਸ ਕਮਰੇ ਦੇ ਵਿੱਚ ਕਿਸੇ ਨੂੰ ਵੀ ਅਲਾਉ ਨਹੀਂ ਹੁੰਦਾ। ਇਹ ਸਿਕਿਉਰਿਟੀ ਦੇ ਲਿਹਾਜ਼ ਦੇ ਨਾਲ ਇਹ ਜ਼ਰੂਰੀ ਹੈ, ਪਰ ਵੀਵੀਆਈਪੀ ਉਸ ਦੇ ਅੰਦਰ ਆ ਸਕਦਾ। ਸੋ ਹੁਣ ਇੱਕ ਨਜ਼ਰ ਕਿ 2017 ਦੇ ਵਿੱਚ ਅਕਾਲੀ ਦਲ ਦਾ ਵੋਟ ਫੀਸਦੀ ਕੀ ਰਿਹਾ, ਬੀਜੇਪੀ ਦਾ ਕੀ ਰਿਹਾ। 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ 25% ਵੋਟ ਮਿਲੇ ਤੇ ਜਦੋਂ ਕਿ 2017 ਚ ਬੀਜੇਪੀ ਨੂੰ 5% ਵੋਟ ਮਿਲੇ। ਕੁੱਲ ਮਿਲਾ ਕੇ 30% ਦੇ ਆਸ-ਪਾਸ ਜਿਹੜੀ ਵੋਟ ਪਰਸੈਂਟੇਜ ਦੋਨਾਂ ਪਾਰਟੀਆਂ ਦੀ ਬਣੀ ਆ। ਸੋ ਬਿਲਕੁਲ ਹੁਣ ਨਜ਼ਰ ਮਾਰਦੇ ਆ ਕਿ 2017 ਤੇ 2022 ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਬੀਜੇਪੀ ਗੱਠਜੋੜ ਜੇਕਰ ਹੁੰਦਾ ਜਾਂ ਜੇਕਰ 17 ਚ ਹੋਇਆ ਤਾਂ ਵੋਟ ਫੀਸਦੀ ਕੀ ਰਿਹਾ। 2017 ਦੇ ਵਿੱਚ ਅਕਾਲੀ ਦਲ ਨੂੰ 25% ਵੋਟ ਮਿਲਿਆ ਤੇ 2022 ਦੇ ਵਿੱਚ 20% ਵੋਟ ਮਿਲਿਆ। ਮਤਲਬ ਕਿ 2022 ਦੇ ਵਿੱਚ ਅਕਾਲੀ ਦਲ ਦਾ 5% ਵੋਟ ਪਰਸੈਂਟ ਘਟਿਆ ਕਿਉਂਕਿ ਗੱਠਜੋੜ ਨਹੀਂ ਸੀ। ਬੀਜੇਪੀ ਨੂੰ 2017 ਚ 5% ਤੇ 2022 ਦੇ ਵਿੱਚ 7.75%, ਮਤਲਬ ਕਿ ਉਹਨਾਂ ਦਾ 2.75% ਵੋਟ ਪਰਸੈਂਟ ਵਧਿਆ ਕਿਉਂਕਿ ਗੱਠਜੋੜ ਨਹੀਂ ਸੀ 22 ਦੇ ਵਿੱਚ। ਹੁਣ ਗੱਲ 2024 ਦੀ। 2024 ਵਿਧਾਨ ਸਭਾ ਚੋਣਾਂ ਦੇ ਵਿੱਚ ਇਕੱਠੇ ਅਲੱਗ-ਅਲੱਗ ਚੋਣ ਲੜੀ ਗਈ, ਤਾਂ ਪੰਜਾਬ ਦੇ ਬਹੁਤ ਸਾਰੀਆਂ ਅਜਿਹੀਆਂ ਸੀਟਾਂ ਜਿੱਥੇ ਦੋਨੋਂ ਪਾਰਟੀਆਂ ਦੇ ਕੈਂਡੀਡੇਟ ਅਲੱਗ-ਅਲੱਗ ਜਿਹੜੇ ਕੁਝ ਕੁ ਵੋਟਾਂ ਦੇ ਉੱਪਰ ਹਾਰੇ ਤੇ ਕਈ ਸੀਟਾਂ ਅਜਿਹੀਆਂ ਰਹੀਆਂ ਤੇ ਜਿਹੜੀਆਂ ਬਿਲਕੁਲ ਥੋੜ੍ਹੇ ਮਾਰਜਨ ਦੇ ਨਾਲ ਐਂਡ ਤੇ ਆ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤੇ ਹੈ। ਉਹਨਾਂ ਦੇ ਵਿੱਚ ਫਿਰੋਜ਼ਪੁਰ ਵੀ ਹੋ ਸਕਦਾ, ਉਹਨਾਂ ਦੇ ਵਿੱਚ ਲੁਧਿਆਣਾ ਵੀ ਹੋ ਸਕਦਾ, ਪਟਿਆਲਾ ਵੀ ਹੋ ਸਕਦਾ, ਗੁਰਦਾਸਪੁਰ ਵੀ ਹੋ ਸਕਦਾ। ਜੇਕਰ ਗੱਠਜੋੜ ਹੁੰਦਾ ਤਾਂ ਸਮੀਕਰਨ ਕੁਝ ਬਦਲੇ ਨਜ਼ਰ ਆਉਂਦੇ, ਸਮੀਕਰਨ ਕੁਝ ਹੋਰ ਹੋ ਸਕਦੇ ਸੀ ਪੰਜਾਬ ਦੀ ਰਾਜਨੀਤੀ ਦੇ। ਸੋ ਇਸ ਕਰਕੇ ਸਭ ਤੋਂ ਵੱਡੀ ਗੱਲ ਇਹ ਕਿ ਪੰਜਾਬ ਦੇ ਵਿੱਚ ਇੱਕ ਸਿਆਸੀ ਗੱਠਜੋੜ ਜੋ ਟੁੱਟ ਚੁੱਕਿਆ, ਪਰ ਅੱਜ ਦੀ ਉਹਦੀ ਚਰਚਾ ਸਾਰੇ ਪਾਸੇ ਹੈ, ਹਰ ਪਾਰਟੀ ਕਰ ਰਹੀ ਹੈ। ਕਿਉਂ ਕਰ ਰਹੀ ਹੈ, ਇਹ ਸੋਚਣ ਵਾਲੀ ਗੱਲ ਹੈ। ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ, ਇਸ ਦੇ ਬਾਰੇ ਅਜੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।